Congress ਪਾਰਟੀ ਮੁੱਖ ਚੋਣ ਰਣਨੀਤੀਕਾਰ ਪ੍ਰਸ਼ਾਂਤ ਕਿਸ਼ੋਰ ਵੱਲੋਂ ਆਮ ਆਦਮੀ ਪਾਰਟੀ ਨੂੰ ਘੇਰਨ ਲਈ ਨਵਾਂ ਨਾਅਰਾ ਦੇਣ ਜਾ ਰਹੀ ਹੈ। ਇਹ ਨਾਅਰਾ ਹੈ Bahri banam Punjab da Captain. ਸੂਤਰਾਂ ਮੁਤਾਬਕ ਇਸ ਨਾਅਰੇ ਦੇ ਜ਼ਰੀਏ ਪੰਜਾਬ ਕਾਂਗਰਸ ਆਮ ਆਦਮੀ ਪਾਰਟੀ ਦੇ ਸੂਬੇ ਤੋਂ ਬਾਹਰਲੇ ਆਗੂਆਂ ਨੂੰ ਟਾਰਗੇਟ ਕਰੇਗੀ। ਪਰ ਕਾਂਗਰਸ ਦੇ ਇਸ ਨਾਅਰੇ ਦਾ ਆਮ ਆਦਮੀ ਪਾਰਟੀ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਕਿਹਾ ਕਿ ਉਹਨਾਂ ਦੀ ਪਾਰਟੀ ਨੂੰ ਬਾਹਰੀ ਦੱਸਣ ਵਾਲੀ ਕਾਂਗਰਸ ਨੂੰ ਪਹਿਲਾਂ ਆਪਣੇ ਘਰ ਵਿੱਚ ਝਾਤੀ ਮਾਰਨੀ ਚਾਹੀਦੀ ਹੈ।
ਮੈਂ ਇਸ ਨਾਅਰੇ ਨੂੰ ਮੈਂ ਕੋਈ ਸੀਰੀਅਸਲੀ ਨਹੀਂ ਲੈਂਦਾ। ਕੈਪਟਨ ਸਾਹਿਬ ਨੇ ਬੜੇ ਨਵੇਂ ਨਵੇਂ ਸਲੋਗਨ ਦੇ ਕੇ ਕੈਪਟਨ ਵਿਦ ਕਾਫੀ ਵੀ ਕਹਿ ਕੇ ਵੇਖ ਲਿਆ, ਸਾਰਾ ਕੁਝ ਕਰਕੇ ਵੇਖ ਲਿਆ। ਉਹਨਾਂ ਦੀ ਪਾਰਟੀ ਦੇ ਵਿੱਚ ਆਪਣਾ ਹੀ ਘਰ 'ਚ ਘਮਸਾਨ ਪਿਆ ਹੋਇਆ। ਉਹਨਾਂ ਨੇ ਜਿਹੜਾ ਪ੍ਰਸ਼ਾਂਤ ਕਿਸ਼ੋਰ ਲਿਆਂਦਾ ਸੀ, ਉਹ ਕੋਈ ਬੋਲੀ ਬੋਲ ਰਿਹਾ ਹੈ, ਕੋਈ ਬੋਲੀ ਬੋਲ ਰਹੇ ਨੇ। ਇਸ ਕਰਕੇ ਕੋਈ ਬਾਹਰੀ ਵਾਲੀ ਕੋਈ ਗੱਲ ਨਹੀਂ। ਸਾਡੀ ਨੈਸ਼ਨਲ ਪਾਰਟੀ ਆ, ਸਾਡੀ ਪਾਰਟੀ ਦੇ ਜਿਹੜੇ ਲੀਡਰ ਆ ਉਹ ਕੰਮ ਕਰਨ ਲਈ ਪੰਜਾਬ 'ਚ ਆਏ ਆ, ਸਾਰੇ ਜਾਂਦੇ ਆ। ਬਾਹਰੀ ਤੇ ਫਿਰ ਜਿਸ ਪਾਰਟੀ ਨੂੰ ਕੈਪਟਨ ਸਾਹਿਬ ਬਿਲੋਂਗ ਕਰਦੇ ਆ, ਉਹ ਤਾਂ ਬੀਬੀ ਇਟਲੀ ਦੀ ਆ, ਉਹ ਸਾਰੀ ਦੁਨੀਆ ਨੂੰ ਪਤਾ।
ਕਾਂਗਰਸ ਦੇ ਚੋਣ ਰਣਨੀਤੀਕਾਰ ਪ੍ਰਸ਼ਾਂਤ ਕਿਸ਼ੋਰ ਨੇ Bahri banam Punjab da Captain ਨਾਅਰੇ ਦੇ ਆਲੇ ਦੁਆਲੇ ਪੂਰੀ ਚੋਣ ਮੁਹਿੰਮ ਦਾ ਤਾਣਾ ਬਾਣਾ ਬੁਣਿਆ। ਨਾਅਰੇ ਲਈ ਜੋ ਨਵਾਂ ਪੋਸਟਰ ਜਾਰੀ ਕੀਤਾ ਗਿਆ, ਉਸ ਤੇ ਨੀਲੀ ਦਸਤਾਰ ਲਾਈ ਗਈ ਹੈ ਤੇ ਇਸ ਨੂੰ ਛੇਤੀ ਹੀ ਪਾਰਟੀ ਵੱਡੇ ਪੱਧਰ ਤੇ ਪੰਜਾਬ ਵਿੱਚ ਲਾਂਚ ਕਰਨ ਜਾ ਰਹੀ ਹੈ।